ਪਾਈ ਆਸਾ ਮਹੱਲਾ ਪੰਜਵਾਂ ਜਾਂ ਕਹਿ ਸਿਮਰਨ ਸੁਖ ਨਿਵਾਸ ਭਈ ਕਲਿਆਣ ਦੁਖੋ ਵਤਨਾਸ ਅਨੰਦ ਕਰਹੁ ਪ੍ਰਭ ਕੇ ਗੁਣ ਗਾਵਹੁ ਸਤਿਗੁਰ ਆਪਨਾ ਸਦ ਸਦਾ ਮਨਾਵਹੁ ਰਹਾਉ ਸਤਿਗੁਰ ਕਾ ਸੱਚ ਸ਼ਬਦ ਕਮਾਵਹੁ ਥਿਰ ਕਰ ਬੈਠੇ ਪ੍ਰਭ ਆਪਣਾ ਪਾਵਹੁ ਪਰ ਕਾ ਬੁਰਾ ਨਾ ਰੱਖੋ ਚੀਤ ਤੁਮਕੋ ਦੁਖ ਨਹੀਂ ਭਾਈ ਮੀਤ ਹਰ ਹਰ ਤੰਤ ਮੰਤ ਗੁਰ ਦੀਨਾ ਇਹ ਸੁਖ ਨਾਨਕ ਅਨੰਦਿਨ ਚੀਨਾ ਆਸਾ ਮਹੱਲਾ ਪੰਜਵਾਂ ਜਿਸ ਨੀਚ ਕੋ ਕੋਈ ਨਾ ਜਾਣੈ ਨਾਮ ਜਪਤ ਉਹ ਚਹੁ ਕੁੰਟ ਮਾਨੈ ਦਰਸ਼ਨ ਮੰਗੋ ਦੇਹ ਪਿਆਰੇ ਤੁਮਰੀ ਸੇਵਾ ਕੌਣ ਕੌਣ ਨਾ ਤਾਰੇ ਰਹਾਉ ਜਾਂ ਕਹਿ ਨਿਕਟਨਾ ਆਵੇ ਕੋਈ ਸਗਲ ਸ੍ਰੇਸ਼ਟ ਓਆਂ ਕੇ ਚਰਨ ਮਲ ਧੋਈ ਜੋ ਪ੍ਰਾਣੀ ਕਾਹੂ ਨਾ ਆਵਤ ਕਾਮ ਸੰਤ ਪ੍ਰਸਾਦ ਤਾਂ ਕੋ ਜਪੀਐ ਨਾਮ ਸਾਧ ਸੰਗ ਮਨ ਸੋਵਤ ਜਾਗੇ ਤਬ ਪ੍ਰਭ ਨਾਨਕ ਮੀਠੇ ਲਾਗੇ ਆਸਾ ਮਹੱਲਾ 5ਵਾਂ ਇਕੋ ਏਕੀ ਨੈਣ ਨਿਹਾਰੋ ਸਦਾ ਸਦਾ ਹਰ ਨਾਮ ਸਮਾਰੋ ਰਾਮ ਰਾਮਾ ਰਾਮਾ ਗੁਣ ਗਾਵੋ ਸੰਤ ਪਰਤਾਪ ਸਾਧਕੈ ਸੰਗੇ ਹਰ ਹਰ ਨਾਮ ਧਿਆਵੋ ਰੇ ਰਹਾਉ ਸਗਲ ਸਮਗਰੀ ਜਾਂ ਕੈ ਸੂਤ ਪਰੋਈ ਘਟ ਘਟ ਅੰਤਰ ਰਵਿਆ ਸੋਈ ਓਪਤ ਪਰਲੋਖਿਨ ਮੈਂ ਕਰਤਾ ਆਪ ਅਲੇਪਾ ਨਿਰਗੁਣ ਰਹਿਤਾ ਕਰਨ ਕਾਮ ਨੇ ਅੰਤਰ ਜਾਮੀ ਆਨੰਦ ਕਰੈ ਨਾਨਕ ਕਾ ਸੁਆਮੀ ਹਾਸਾ ਮਹੱਲਾ ਪੰਜਵਾ ਕੋਟ ਜਨਮ ਕੇ ਰਹੇ ਪਵਾਰੇ ਦਲੱਬ ਦੇਹ ਜੀਤੀ ਨਹੀਂ ਹਾਰੇ ਏਲ ਬਿਖ ਬਨਾਸੇ ਦੁਖ ਦਰਦ ਦੂਰ ਭਏ ਪਨੀਤ ਸੰਤਨ ਕੀ ਧੂਰ ਰਹਾਉ ਪ੍ਰਭ ਕੇ ਸੰਤ ਉਧਾਰਨ ਜੋਗ ਤਿਸ ਭੇਟੇ ਜਿਸ ਤੁਰ ਸੰਜੋਗ ਮਨ ਆਨੰਦ ਮੰਤਰ ਗੁਰ ਦੀਆ ਤ੍ਰਿਸ਼ਣ 부ਜੀ ਮਨ ਨਿਸ਼ਚਲthਿਆ ਨਾਮ ਪਦਾਰਤ ਨਉ ਨਿਧ ਸੇਧਾ ਨਾਨਕ ਗੁਰ ਤੇ ਪਾਈ ਬੁੱਧ ਆਸਾ ਮਹੱਲਾ ਪੰਜਵਾਂ ਮਿਟੀ ਇਤਿਆਸ ਅਗਿਆਨ ਅੰਧੇਰੇ ਸਾਧ ਸੇਵਾ ਅਗ ਕਟੇ ਕਨੇਰੇ ਸੂਖ ਸਹਿਜ ਆਨੰਦ ਘਣਾ ਗੁਰ ਸੇਵਾ ਤੇ ਭਏ ਮਨ ਨਿਰਮਲ ਹਰ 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 ਨਾਮ ਸੁਨਾ ਰਹਾ ਬਿਨ ਸਿਓ ਮਨ ਕਾ ਮੂਰਖ ਠੀਠਾ ਪ੍ਰਭ ਕਾ ਪਾਣਾ ਲਾਗਾ ਮੀਠਾ ਗੁਰ ਪੂਰੇ ਕੇ ਚਰਨ ਗਹਿ ਕੋਟ ਜਨਮ ਕੇ ਪਾਪ ਲਹੇ ਰਤਨ ਜਨਮ ਇਹੋ ਸਫਲ ਭਇ ਕਹੋ ਨਾਨਕ ਪ੍ਰਭ ਕਰੀ ਮਇਆ ਆਸਾ ਮਹੱਲਾ ਪੰਜਵਾ ਸਤ ਗੁਰੇ ਆਪਣਾ ਸਦ ਸਦਾ ਸੰਭਾਰੇ ਗੁਰ ਕੇ ਚਰਨ ਕੇ ਸੰਗ ਝਾਰੇ ਜਾਗ ਰੇ ਮਨ ਜਾਗਨ ਹਾਰੇ ਬਿਨ ਹਾਰੇ ਅਵਰਨਾ ਆਵਸ ਕਾਮਾ ਝੂਠਾ ਮੋਹ ਮਿਥਿਆ ਪਸਾਰੇ ਰਹਾਉ ਗੁਰ ਕੀ ਬਾਣੀ ਸਿਉ ਰਗ ਲਾਏ ਗੁਰ ਕਿਰਪਾਲ ਹੋਏ ਦੁਖ ਜਾਏ ਗੁਰ ਬਿਨ ਦੂਜਾ ਨਾਹੀ ਥਾਉ ਗੁਰਦਾਤਾ ਗੁਰਦੇਵੈ ਨਾਉ ਗੁਰਪਾਰ ਬ੍ਰਹਮ ਪਰਮੇਸ਼ਰ ਆਪ ਆਠ ਪੈਰ ਨਾਨਕ ਗੁਰ ਜਾਪ ਆਸਾ ਮਹੱਲਾ 5 ਆਪੇ ਪੀੜ ਬਿਸਥਾਰੀ ਸਾਖ ਆਪਣੀ ਖੇਤੀ ਆਪੇ ਰਾਖ ਜਤ ਕਤ ਪੇਖੋ ਏਕੈ ਓਹੀ ਘਟ ਘਟ ਅੰਤਰ ਆਪੇ ਸੋਈ ਰਹਾਉ ਆਪੇ ਸੂਰ ਕਿਰਨ ਬਿਸਥਾਰ सोई गुप्त सोई आकार सरगुण निर्गुण थापै नाऊ दोह मिल एकै की नोठाऊ कहो नानक गुरब्रह्म पौ खोया अणद्रूप सब नैन अलोया हासा मोहल्ला पंजवा हुक तसे आरप किसू ना जान ना दिन रहण तेरा नाम बखाना मैं निर्गुण गुण नाही कोई ਕਰਨ ਕਰਾਵਨ ਹਾਰ ਪ੍ਰਭ ਸੋਏ ਰਹਾਉ ਮੂਰਖ ਮੁਗਧ ਅਗਿਆਨ ਅਵਿਚਾਰੀ ਨਾਮ ਤੇਰੇ ਕੀ ਆਸ ਮਨ ਧਾਰੀ ਜਪ ਤਪ ਸੰਜਮ ਕਰਮ ਨਾ ਸਾਦਾ ਨਾਮ ਪ੍ਰਭ ਕਾ ਮਨ ਹੈ ਅਰਾਦਾ ਕਿਛੂ ਨਾ ਜਾਨਾ ਮਤ ਮੇਰੀ ਥੋਰੀ ਬਿਨ ਵਤ ਨਾਨਕ ਓਟ ਪ੍ਰਭ ਤੋਰੀ ਆਸਾ ਮਹੱਲਾ ਪੰਜਵਾਂ ਹਰ ਹਰ ਅਖਰ ਦੁਏ ਇਹ ਮਾਲਾ ਜਪਤ ਜਪਤ ਭਏ ਦੀਨ ਦਿਆਲਾ ਕਰੂੰ ਬੇਨਤੀ ਸਤਿਗੁਰੇ ਆਪਣੀ ਕਰ ਕਿਰਪਾ ਰੱਖੋ ਸਰਨਾਈ ਮੋਕੋ ਦੇਹੋ ਹਰੇ ਹਰ ਜਪਨੀ ਰਹਾਉ ਹਰ ਮਾਲਾ ਉਰੇ ਅੰਤਰ ਧਾਰੈ ਜਨਮ ਮਰਨ ਕਾ ਦੁਖ ਨਵਾਰੈ ਹਿਰਦੈ ਸਮਾਲੈ ਮੁਖ ਹਰ ਹਰ ਬੋਲੇ ਸੋ ਜਨ ਏਤੋਤ ਕਤਹਿ ਨਾ ਡੋਲੇ ਕਹੋ ਨਾਨਕ ਜੋ ਰਾਚੈ ਨਾਈ ਹਰ ਮਾਲਾ ਤਾਂ ਕੈ ਸੰਗ ਜਾਏ ਆਸਾ ਮੁਹੱਲਾ ਪੰਜਵਾਂ ਜਿਸ ਕਾ ਸਭ ਕਿਸ ਤਿਸ ਕਾ ਹੋਏ ਤਿਸ ਜਨ ਲੇਪ ਨ ਬਿਆਪੈ ਕੋਈ ਹਰ ਕਾ ਸੇਵਕ ਸਦ ਹੀ ਮੁਕਤਾ ਜੋ ਕਿਛ ਕਰੈ ਸੋਈ ਭਲ ਜਾਣ ਕੈ ਅਤ ਨਿਰਮਲ ਦਾਸ ਕੀ ਜੁਗਤਾਰਾ ਹਾ ਸਗਲ ਤਿਆਗ ਹਰ ਸਰਣੀ ਆਇਆ ਤਿਸ ਜਨ ਕਹਾ ਬਿਆਪੈ ਮਾਇਆ ਨਾਮ ਨਿਧਾਨ ਜਾਕੇ ਮਨ ਮਾਹੀ ਤਿਸ ਕੋ ਚਿੰਤਾ ਸੁਪਨੈ ਨਾਹੀ ਕਹੋ ਨਾਨਕ ਗੁਰ ਪੂਰਾ ਪਾਇਆ ਪਰਮ ਮੋਹ ਸਗਲ ਬਿਨਸਾਇਆ ਆਸਾ ਮਹੱਲਾ ਪੰਜਵਾਂ ਜੋ ਸੋ ਪ੍ਰਸੰਨ ਹੋਇਓ ਪ੍ਰਭ ਮੇਰਾ ਤਾਂ ਦੂਖ ਭਰਮ ਕਹੋ ਕੈਸੇ ਨੇਰਾ ਸੋ ਸੁਣ ਸੁਣ ਜੀਵਾ ਸੋਏ ਤੁਮਾਰੀ ਮੋਹਿ ਨਿਰਗੁਣ ਕੋ ਲੇਹੋ ਉਧਾਰੀ ਰਹਾਉ ਮਿਟ ਗਿਆ ਦੁਖ ਬਸਾਰੀ ਚਿੰਤਾ ਫਲ ਪਾਇਆ ਜਪ ਸਤਿਗੁਰ ਮੰਤਾ ਸੋਈ ਸਤ ਸਤ ਹੈ ਸੋਏ ਸਿਮਰ ਸਿਮਰ ਰੱਖ ਕੰਠ ਪਰੋਏ ਕਹੋ ਨਾਨਕ ਕੌਨ ਉਹ ਕਰਮਾ ਜਾਂ ਕੈ ਮਨ ਵਸਿਆ ਹਰ ਨਾਮਾ ਆਸਾ ਮਹੱਲਾ ਪੰਜਵਾਂ ਕਾਮ ਕ੍ਰੋਧ ਅਹੰਕਾਰ ਵਗੂਤੇ ਹਰ ਸਿਮਰਨ ਕਰ ਹਰ ਜਨ ਛੂਟੇ ਸੋਏ ਰਹੇ ਮਾਇਆ ਮਦ ਮਾਤੀ ਜਾਗਤ ਭਗਤ ਸਿਮਰਤ ਹਰ ਰਾਤੀ ਰਹਾਉ ਮੋਹ ਭਰਮ ਬਹੁ ਜੂਨ ਪਵਾਇਆ ਅਸਥਿਰ ਭਗਤ ਹਰ ਚਰਨ ਧਿਆਇਆ ਬੰਦਨ ਅੰਧ ਕੂਪ ਗ੍ਰਹਿ ਮੇਰਾ ਮੁਕਤੇ ਸੰਤ ਬੁਝਹਿ ਹਰਨੇਰਾ ਕਹੋ ਨਾਨਕ ਜੋ ਪ੍ਰਭ ਸਰਨਾਈ ਇਹੀ ਹ ਸੁਖ ਆਗੈ ਗਤ ਪਾਈ ਹਾਸਾ ਮੋਹੱਲਾ ਪੰਹੁਆ ਤੂੰ ਮੇਰਾ ਤਰੰਗ ਹਮ ਮੀਨ ਤਮਾਰੇ ਤੂੰ ਮੇਰਾ ਠਾਕੁਰ ਹਮ ਤੇਰੇ ਦੁਆਰੇ ਤੂੰ ਮੇਰਾ ਕਰਤਾ ਹਉ ਸੇਵਕ ਤੇਰਾ ਸਰਨ ਗਈ ਪ੍ਰਭ ਗੁਨੀ ਗਹਿ ਰਾਰਾਹਾਉ ਤੂੰ ਮੇਰਾ ਜੀਵਨ ਤੂੰ ਆਧਾਰ ਤੁਝਹਿ ਪੇਖ ਬਿਗਸੈ ਕੌਲਾਰ ਤੂੰ ਮੇਰੀ ਗਤ ਪਤ ਤੂੰ ਪਰਵਾਨ ਤੂੰ ਸਮਰੱਥ ਮੈਂ ਤੇਰਾ ਤਾਣ ਅਨ ਦਿਨ ਜਪਉ ਨਾਮ ਗੁਣਤਾਸ ਨਾਨਕ ਕੀ ਪ੍ਰਭ ਪਹਿ ਅਰਦਾਸ ਹਾਸਾ ਮੁਹੱਲਾ ਪੰਜਵਾਂ ਰੋਵਨ ਹਾਰੇ ਝੂਠ ਕਮਾਨਾ ਹਸ ਹਸ ਸੋਗ ਕਰਤ ਬੇਗਾਨਾ ਕੋ ਮੂਆ ਕਾਕੇ ਘਰ ਗਾਵਨ ਕੋਰ ਹੋਵੇ ਕੋ ਹੱਸ ਹੱਸ ਪਾਵਨ ਰਹਾਉ ਬਾਲ ਵਿਵਸਥਾ ਤੇ ਬਿਰਧਾਨਾ ਪਹੁੰਚਨਾ ਮੂਕਾ ਫਿਰ ਪਛਤਾਨਾ ਤ੍ਰਿਹੋ ਗੁਣ ਮਹਿ ਵਰਤੈ ਸੰਸਾਰਾ ਨਰਕ ਸੁਰਗ ਫਿਰ ਫਿਰ ਆਉਤਾਰਾ ਕਹੋ ਨਾਨਕ ਜੋ ਲਾਇਆ ਨਾਮ ਸਫਲ ਜਨਮ ਤਾਂ ਕਾ ਪਰਵਾਨ ਆਸਾ ਮਹੱਲਾ 5ਵਾਂ ਸੋਏ ਰਹੀ ਪ੍ਰਭ ਖਬਰ ਨਾ ਜਾਣੀ ਭੋਰ ਭਇਆ ਬਹੋਰ ਪਛਤਾਨੀ ਪ੍ਰਿਆਇ ਪ੍ਰੇਮ ਸਹਿਜ ਮਨ ਆਨੰਦ ਧਰੋਰੀ ਪ੍ਰਭ ਮਿਲ ਬੇ ਕੀ ਲਾਲਸਾ ਤਾਂ ਤੇ ਆਲਸ ਕਹਾ ਕਰਉ ਨੀ ਰਹਾਉ ਕਰਮ ਹੈ ਅੰਮ੍ਰਿਤ ਆਣ ਨਸਾਰੇਉ ਖਿਸਰ ਗਇਓ ਭੂਮ ਪਰ ਡਾਰਿਉ ਸਾਜ ਮੋਹੇ ਲਾਦੀ ਹੰਕਾਰੇ ਦੋਸ ਨਾਹੀ ਪ੍ਰਭ ਕਰਨੈ ਹਾਰੇ ਸਾਜ ਸੰਗ ਮਿਟੇ ਭਰਮ ਅੰਧਾਰੇ ਨਾਨਕ ਮੇਲੀ ਸਿਰਜਣ ਹਾਰੇ ਹਾਸਾ ਮਹੱਲਾ ਪੰਝੁਆ ਚਰਨ ਕਮਲ ਕੀ ਆਸ ਪਿਆਰੀ ਜਬ ਕੰਕਰ ਨਸ ਗਏ ਵਿਚਾਰੇ ਤੂੰ ਚੇਤੇ ਆਵਹਿ ਤੇਰੀ ਮਇਆ ਸਿਮਰਤ ਨਾਮ ਸਗਲ ਰੋਗ ਖਿਆ ਰਹਾਉ ਅਨਕ ਦੂਖ ਦੇਵਹਿ ਅਵਰਾ ਕੋ ਪਹੁੰਚ ਨਾ ਸਕਹਿ ਜਨ ਤੇਰੇ ਕੋ ਦਰਸ ਤੇਰੇ ਕੀ ਪਿਆਸ ਮਨ ਲਾਗੀ ਸਹਿਜ ਆਨੰਦ ਬਸੈ ਬੈਰਾਗੀ ਨਾਨਕ ਕੀ ਅਰਦਾਸ ਸੁਣੀ ਜੈ ਕੇਵਲ ਨਾਮ ਰਿਦੇ ਮਹਿ ਦੀਜੈ ਆਸਾ ਮ ਅੱਲਾਹ